ਹਾਂਜੀ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ ਸਮੂਹ ਪੰਜਾਬੀਆਂ ਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਪਰਮਾਤਮਾ ਜਿਹੜਾ ਉਹ ਸੁੱਖ ਵਰਤਾਵੇ ਇਹ ਪੰਜਾਬ ਧਰਤੀ ਦੇ ਉੱਤੇ ਬਹੁਤ ਵੱਡਾ ਜਿਹੜਾ ਉਹ ਘੈਰ ਵਾਪਰਿਆ ਹੈ ਬਹੁਤ ਵੱਡਾ ਇੱਥੇ ਨੁਕਸਾਨ ਹੋਇਆ ਹੈ ਲੋਕਾਂ ਦਾ ਬਹੁਤ ਲੋਕ ਜਿਹੜੇ ਉਹ ਘਰ ਬੇਕਾਰ ਹੋਏ ਨੇ ਔਰ ਬੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਤਬਾਹ ਹੋ ਚੁੱਕੀਆਂ ਨੇ ਸੋ ਕਾਫੀ ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆ ਜਾਤਾਂ ਪਾਤਾਂ ਦਾ ਜਿਹੜਾ ਰੌਲਾ ਇਹ ਵੱਧਦਾ ਜਾ ਰਿਹਾ ਹੈ ਤੇ ਇਹ ਜਿਹੜੀਆਂ ਹਾਸੋ-ਹੀਨੀਆ ਗੱਲਾਂ ਨੇ ਇਹ ਸਾਨੂੰ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੀਆਂ ਨੇ ਖੁਦ ਨਹੀਂ ਪਤਾ ਇਸ ਕਰਕੇ ਮੇਰੇ ਅੱਜ ਦੀ ਵੀਡੀਓ ਬਣਾਉਣ ਦਾ ਜੀ ਮਕਸਦ ਹੈ ਕਿ ਸਾਨੂੰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਿਹੜੀ ਉਹ ਸੇਵਾ ਕਰਨੀ ਚਾਹੀਦੀ ਏ ਜਾਤਾਂ ਪਾਤਾਂ ਜਿਹੜੀਆਂ ਉਹ ਸਾਰੀਆਂ ਇੱਥੇ ਰਹਿ ਜਾਣੀਆਂ ਨੇ ਜਾਤ ਪਾਤ ਕਿਸੇ ਦੀ ਨਾਂ ਨਾਲ ਅੱਜ ਤੱਕ ਗਈ ਹੈ ਨਾਂ ਜਾਣੀ ਹੈ ਕਿ ਉੱਥੇ ਕਿਸੇ ਨੇ ਕਿਹਾ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਸੀ ਨਾ ਤੇਰੀ ਜਾਤ ਪੁੱਛਣੀ ਸੋ ਉੱਥੇ ਤੇ ਬੰਦੇ ਦੇ ਕੀਤੇ ਹੋਏ ਚੰਗੇ ਕੰਮਾਂ ਦਾ ਜਿਹੜਾ ਉਹ ਮੁੱਲ ਪੈਣਾ ਹੈ ਸੋ ਇਹ ਸਾਰੀਆਂ ਜਿਹੜੀਆਂ ਜਾਤਾਂ ਪਾਤਾਂ ਦੀਆਂ ਜਿਹੜੀਆਂ ਵਾਰ-ਵਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਘੁੰਮ ਰਹੀਆਂ ਨੇ ਰੌਲਾ ਵਧਦਾ ਜਾ ਰਿਹਾ ਹੈ ਇਹ ਸਾਨੂੰ ਹਮੇਸ਼ਾ ਜਿਹੜਾ ਉਹ ਸ਼ਰਮਸ਼ਾਰ ਕਰਦੀਆਂ ਨੇ ਕਿਉਂਕਿ ਸਿੱਖ ਕੌਮ ਇੱਕ ਐਸੀ ਕੌਮ ਹੈ ਜਿਹਦੇ ਵਿੱਚ ਹਮੇਸ਼ਾ ਤੋਂ ਜਿਹੜਾ ਪ੍ਰਚਾਰਿਆ ਜਾਂਦਾ ਹੈ ਕਿ ਮਨੁੱਖੀ ਜਾਤ ਸਭ ਇੱਕ ਹੈ ਪਹਿਚਾਣ ਨੂੰ ਮਨੁੱਖ ਦੀ ਜਾਤ ਕੋਈ ਨਹੀਂ ਇੱਕੋ ਜਾਤ ਹੈ ਤੇ ਪ੍ਰਮਾਤਮਾ ਦੇ ਗੁਰਬਾਣੀ ਦੇ ਜਿਹੜੇ ਇਹ ਬਚਨ ਨੇ ਉਹਨਾਂ ਦੇ ਉੱਤੇ ਹਮੇਸ਼ਾ ਸਿੱਖ ਪਹਿਰਾ ਦਿੰਦਾ ਹੈ ਪਰ ਪਿਛਲੇ ਦਿਨਾਂ ਤੋਂ ਕਈ ਨੌਜਵਾਨਾਂ ਦੇ ਵੱਲੋਂ ਸਿੱਖ ਨੌਜਵਾਨਾਂ ਦੇ ਵੱਲੋਂ ਇਹ ਜਾਤ ਪਾਤ ਦੇ ਹਵਾਲੇ ਦੇ ਕੇ ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਵਾਰ-ਵਾਰ ਟੈਲੀਕਾਸਟ ਕੀਤਾ ਜਾਂਦਾ ਹੈ ਇਹਨਾਂ ਆਪਣੇ ਸੋਸ਼ਲ ਮੀਡੀਆ ਦੇ ਤੇ ਸੋ ਬੜੇ ਦੁੱਖ ਦੀ ਗੱਲ ਹੈ ਕਿ ਇਹ ਸਮਾਂ ਲੜਨ ਦਾ ਨਹੀਂ ਇੱਕ ਦੂਜੇ ਦੇ ਨਾਲ ਖੜਨ ਦਾ ਹੈ ਜਾਤਾਂ ਪਾਤਾਂ ਦੇ ਨਾਲ ਅਸੀਂ ਲੜਦੇ ਰਵਾਂਗੇ ਤੇ ਕਿਸੇ ਦੇ ਨਾਲ ਖੜਾਂਗੇ ਕਦੋਂ ਸੋ ਜੇ ਗੱਲਾਂ ਦੋ ਨੇ ਇੱਕ ਰੋਲਾ ਪੈ ਰਿਹਾ ਕਿ ਲੋਕ ਸਾਡੇ ਕੋਲੋਂ ਜ਼ਬਰਦਸਤੀ ਜਿਹੜਾ ਉਹ ਰਾਸ਼ਨ ਲੈ ਕੇ ਜਾਂਦੇ ਨੇ ਕੋਈ ਕਹਿ ਰਿਹਾ ਹੈ ਕਿ ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈ ਉਹ ਜ਼ਿੰਮੇਦਾਰ ਹੈ ਤੇ ਉਹ ਆਪਣੇ ਮਹੱਲੇ ਵੱਲ ਜਿਹੜਾ ਉਹ ਰਾਸ਼ਨ ਲੈ ਕੇ ਜਾ ਰਿਹਾ ਸਾਨੂੰ ਨਹੀਂ ਦੇ ਰਿਹਾ ਕੋਈ ਕਹਿ ਰਿਹਾ ਹੈ ਕਿ ਲੋਕ ਦੂਰਾਂ ਤੋਂ ਆਉਂਦੇ ਨੇ ਜਿੱਥੇ ਪਾਣੀ ਵੀ ਨਹੀਂ ਆਇਆ ਉੱਥੋਂ ਦੇ ਲੋਕ ਜਿਹੜੇ ਉਹ ਰਾਸ਼ਨ ਲੁੱਟ-ਲੁੱਟ ਕੇ ਲੈ ਕੇ ਜਾ ਰਹੇ ਨੇ ਸੋ ਸਾਰੀਆਂ ਗੱਲਾਂ ਨੂੰ ਜਿਹੜਾ ਉਹ ਸਾਨੂੰ ਅਸੀਂ ਇਕੱਠਿਆਂ ਕਰਕੇ ਵੇਖਾਂਗੇ ਕਿ ਇਹਨਾਂ ਦੇ ਵਿੱਚ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਲੱਗੇਗਾ ਕਿਉਂਕਿ ਦੇਖੋ ਮੁਸੀਬਤ ਦਾ ਸਮਾਂ ਹੈ ਮੁਸੀਬਤ ਦੇ ਸਮੇਂ ਦੇ ਵਿੱਚ ਜਿਹੜਾ ਬੰਦਾ ਮੁਸੀਬਤ ਦੇ ਵਿੱਚ ਪੈਂਦਾ ਹੁੰਦਾ ਏ ਉਹਨੂੰ ਉਹਨਾਂ ਚੀਜ਼ਾਂ ਦਾ ਜਿਹੜਾ ਪਤਾ ਹੁੰਦਾ ਏ ਸੋ ਮੁਸੀਬਤ ਦੇ ਵਿੱਚ ਹੁਣ ਬਰਸਾਤਾਂ ਲਗਾਤਾਰ ਹੋ ਰਹੀਆਂ ਨੇ ਤਕਰੀਬਨ ਲਗਭਗ 3 ਮਹੀਨੇ ਤੋਂ ਤੇ ਜਦੋਂ ਲਗਭਗ ਇੰਨੇ ਸਮੇਂ ਤੋਂ ਬਰਸਾਤਾ ਹੋ ਰਹੀਆਂ ਨੇ ਤੇ ਇਹ ਤੇ ਜਿਹੜਾ ਨਾਰਮਲ ਹੀ ਹੈ ਕਿ ਕੰਮਕਾਰ ਨੇ ਜਿਹੜੇ ਉਹ ਸਾਡੇ ਬੰਦ ਹੋ ਜਾਂਦੇ ਨੇ ਕੰਮਕਾਰ ਬੰਦ ਹੋਣ ਦੇ ਨਾਲ ਨਾਲ ਸਾਡੇ ਹੜ ਆ ਗਏ ਬਰਸਾਤਾ ਹੋਣ ਦਾ ਕਰਕੇ ਦਰਿਆ ਟੁੱਟਣ ਦਾ ਕਰਕੇ ਪਾਣੀ ਜ਼ਿਆਦਾ ਆਉਣ ਦਾ ਕਰਕੇ ਹੜ ਆਉਣ ਦਾ ਕਰਕੇ ਜਿੱਥੇ-ਜਿੱਥੇ ਲੋਕ ਕੰਮਕਾਰ ਤੋਂ ਵਾਂਝੇ ਹੋਏ ਸੀ ਵਿਹਲੇ ਹੋਏ ਸੀ ਕੰਮਕਾਰ ਨਹੀਂ ਸੀ ਮਿਲਦੇ ਆ ਗਰੀਬ ਲੋਕਾਂ ਨੂੰ ਉੱਥੇ ਨਾਲ-ਨਾਲ ਲੋਕ ਨੇ ਜਿਹੜੇ ਉਹ ਹੜਪੀੜਤ ਹੋ ਗਏ ਨਾਲ-ਨਾਲ ਜਿਹੜਾ ਹੜ ਆਉਣ ਦਾ ਕਰਕੇ ਫਸਲਾਂ ਡੁੱਬ ਗਈਆਂ ਲੋਕਾਂ ਦਾ ਮਾਲ ਡੰਗਰ ਜਿਹੜਾ ਉਹ ਕੁਝ ਰੁੜ ਗਿਆ ਕੁਝ ਮਰ ਗਿਆ ਘਰ ਟਹਿ ਟੇਰੀ ਹੋ ਗਏ ਲੋਕੀ ਮੁਸੀਬਤ ਦੇ ਵਿੱਚ ਫਸ ਗਏ ਤੇ ਬਹੁਤ ਵੱਡੀ ਜਿਹੜੀ ਮੁਸੀਬਤ ਮੁਸੀਬਤ ਜਿਹੜੀ ਉਹ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਗੱਲ ਪੈ ਗਈ ਇਸ ਮੁਸੀਬਤ ਨੂੰ ਹੁਣ ਨਜਿੱਠਣ ਦੇ ਨਾਲ ਵਾਸਤੇ ਸਾਨੂੰ ਆਪ ਹੀ ਦੇ ਇੱਕ ਦੂਜੇ ਦੇ ਨਾਲ ਖੜਨਾ ਪੈਣਾ ਹੈ ਪਰ ਜੇ ਅਸੀਂ ਆਪ ਹੀ ਇੱਕ ਦੂਜੇ ਦੇ ਨਾਲ ਲੜਦੇ ਰਹੇ ਜਾਂ ਇਹਨਾਂ ਝਗੜਿਆਂ ਦੇ ਵਿੱਚ ਪੈ ਰਹੇ ਵੀ ਇਹਨੂੰ ਅਸੀਂ ਰਾਸ਼ਨ ਦੇਣਾ ਹੈ ਇਹਨੂੰ ਨਹੀਂ ਦੇਣਾ ਤੇ ਫਿਰ ਇਹ ਸਾਡਾ ਕੰਮ ਪੰਜਾਬ ਦਾ ਜਿਹੜਾ ਉਹ ਕਿਦਾਂ ਚੱਲੇਗਾ ਸੋ ਮੈਂ ਇਸੇ ਟੌਪਿਕ ਦੇ ਉੱਤੇ ਜਿਹੜੀ ਅੱਜ ਦੀ ਅੱਜ ਵੀਡੀਓ ਗੱਲ ਕਰ ਰਿਹਾ ਕਿ ਦੇਖੋ ਜਿਹੜੇ ਦੂਰ ਦਰਾਡੇਆਂ ਤੋਂ ਲੋਕ ਰਾਸ਼ਨ ਲੈ ਕੇ ਜਾ ਰਹੇ ਨੇ ਜੇ ਅਸੀਂ ਢੁਗਾਈ ਦੇ ਨਾਲ ਸੋਚਾਂਗੇ ਤੇ ਗਲਤ ਉਹ ਵੀ ਨਹੀਂ ਜੇ ਕੋਈ ਸਰਪੰਚ ਆਪਣੀ ਸਾਈਡ ਵੱਲ ਰਾਸ਼ਨ ਲੈ ਕੇ ਜਾ ਰਿਹਾ ਟਰਾਲੀ ਭਰੀ ਹੋਈ ਤੇ ਉਹ ਵੀ ਗਲਤ ਨਹੀਂ ਹੈ ਜਿਹੜੇ ਆ ਰਾਸ਼ਨ ਜਿਹੜੇ ਮੰਗ ਕਰ ਰਹੇ ਨੇ ਜਿਨ੍ਹਾਂ ਨੂੰ ਮਿਲ ਨਹੀਂ ਰਿਹਾ ਉਹ ਵੀ ਆਪਣੀ ਜਗ੍ਹਾ ਸਹੀ ਨੇ ਸੋ ਧਿਰਾਂ ਜਿਹੜੀਆਂ ਤਿੰਨੇ ਸਹੀ ਨੇ ਜਿਹੜੀ ਪਹਿਲੀ ਧਿਰੇ ਜਿਹੜੇ ਦੂਰ ਦਰਾਡੇ ਜਿੱਥੇ ਪਾਣੀ ਨਹੀਂ ਉਹ ਲੈ ਕੇ ਜਾ ਰਹੇ ਨੇ ਇਹ ਉਹ ਲੋਕ ਨੇ ਜਿਹੜੇ ਬਰਸਾਤਾਂ ਦਾ ਕਰਕੇ ਜਿਨ੍ਹਾਂ ਦਾ ਕੰਮਕਾਰ ਬੰਦ ਹੋ ਗਿਆ ਘਰ ਦੇ ਵਿੱਚ ਚੁੱਲਾ ਬਲਣਾ ਬੰਦ ਹੋ ਗਿਆ ਤੇ ਉਹਨਾਂ ਨੇ ਇਹ ਇੱਕ ਆਸਰਾ ਤੱਕਿਆ ਵੀ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਆਪਣੇ ਅਸੀਂ ਘਰਾਂ ਦੇ ਵਾਸਤੇ ਰਾਸ਼ਨ ਜਿਹੜਾ ਉਹ ਲੈ ਕੇ ਆਈ ਲੈ ਕੇ ਆਈਏ ਤੇ ਆਪਣੇ ਘਰਾਂ ਦੇ 4.5 ਦਿਨ ਜਿਹੜੇ ਉਹ ਚੁੱਲ੍ਹੇ ਬਲ ਜਾਣਗੇ ਤੇ ਚੁੱਲ੍ਹੇ ਬਲਣ ਦਾ ਕਰਕੇ ਸਾਡਾ ਟਾਈਮ ਜਿਹੜਾ ਉਹ ਲੰਘ ਜੂਵੇਗਾ ਥੋੜਾ ਤੇ ਉਹਨੇ ਦਿਨਾਂ ਨੂੰ ਹੋ ਸਕਦਾ ਹੈ ਮੌਸਮ ਸਹੀ ਹੋ ਜੇ ਕੰਮਕਾਰ ਚੱਲ ਜੂਵੇ ਤੇ ਸਾਡਾ ਕੰਮ ਚੱਲ ਜਾਏਗਾ ਦੂਸਰਾ ਨੰਬਰ ਤੇ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਸਾਨੂੰ ਮਿਲਿਆ ਨਹੀਂ ਉਹ ਵੀ ਸੱਚੇ ਨੇ ਕਿਉਂਕਿ ਜਦੋਂ ਹੁਣ ਇੱਕ ਪਿੰਡ ਦੇ ਵਿੱਚ ਇੱਕ ਸਾਈਡ ਦੇ ਉੱਤੇ ਰਾਸ਼ਨ ਵੰਡਿਆ ਜਾ ਰਿਹਾ ਹੈ ਦੂਸਰਿਆਂ ਨੂੰ ਮਿਲ ਨਹੀਂ ਰਿਹਾ ਤੇ ਉਹ ਵੀ ਦੁਖੀ ਹੋ ਕੇ ਜਿਹੜੇ ਉਹ ਗੁਹਾਰ ਲਾ ਰਹੇ ਨੇ ਕਿ ਸਾਨੂੰ ਜਿਹੜੀ ਸਤੀਜ ਮਿਲਣੀ ਚਾਹੀਦੀ ਉਹ ਨਹੀਂ ਮਿਲ ਰਹੀ ਪਰ ਜਿਹੜੇ ਆਪਣੇ ਵਾਸਤੇ ਲੈ ਗਏ ਨੇ ਉਹ ਆਪਣੀ ਜਗ੍ਹਾ ਸਹੀ ਨੇ ਉਹਨਾਂ ਨੂੰ ਇਹ ਕਿ ਸਾਡੇ ਮੁਹੱਲੇ ਵੱਲ ਲੋਕਾਂ ਨੂੰ ਜਿਹੜਾ ਉਹ ਰਾਸ਼ਨ ਮਿਲ ਜਵੇ ਦੂਜਿਆਂ ਨੂੰ ਹੋਰ ਆਊਗਾ ਤੇ ਉਹਨਾਂ ਨੂੰ ਉੱਧਰ ਦਿੱਤਾ ਜਾਵੇਗਾ ਸੋ ਆਪੋ ਆਪਣੀ ਜਗ੍ਹਾ ਦੇ ਉੱਤੇ ਮੁਸੀਬਤ ਦੀ ਘੜੀ ਦੇ ਵਿੱਚ ਹਰ ਕੋਈ ਆਪਣਾ ਫਾਇਦਾ ਸੋਚ ਰਿਹਾ ਹੈ ਹੁਣ ਕਾਰਨ ਇਹ ਕਿ ਅਸੀਂ ਇਸ ਚੀਜ਼ ਨੂੰ ਸੋਚਿਆ ਨਹੀਂ ਤੇ ਆਪਾਂ ਜਾਤਾਂ ਪਾਤਾਂ ਦੇ ਵਿੱਚ ਪੈ ਕੇ ਤੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਲੜਾਈ ਸ਼ੁਰੂ ਕਰਨ ਕਰਕੇ ਫਿਰ ਸਾਡੇ ਆਪਸ ਦੇ ਵਿੱਚ ਜਿਹੜੇ ਨਫ਼ਰਤ ਬਾਜ਼ੀ ਪੈਦਾ ਹੋਈ ਆਪਸ ਦੇ ਵਿੱਚ ਸਾਡੇ ਮਤਭੇਦ ਜਿਹੜੇ ਪੈਦਾ ਹੋ ਗਏ ਆਪਸ ਦੇ ਵਿੱਚ ਹੁਣ ਕਰਕੇ ਫਿਰ ਇੱਕ ਦੂਜੇ ਦੇ ਅਸੀਂ ਵਿਰੋਧ ਜਿਹੜੇ ਖੜੇ ਹੋ ਜਾਂਦੇ ਹਾਂ ਸੋ ਇਹ ਜਿਹੜੀ ਮੁਸੀਬਤ ਆਈ ਹੈ ਮੁਸੀਬਤ ਸਾਰਿਆਂ ਦੇ ਵਾਸਤੇ ਕਿਉਂਕਿ ਕੁਦਰਤੀ ਜਿਹੜੀਆਂ ਆਫਤਾਂ ਆਉਂਦੀਆਂ ਨੇ ਉਹ ਕਿਸੇ ਗਰੀਬ ਅਮੀਰ ਜਾਂ ਕਿਸੇ ਜਾਤ ਕਰਕੇ ਨਹੀਂ ਆਉਂਦੀਆਂ ਕਿਸੇ ਦਾ ਜਾਤ ਕਰਕੇ ਭਲਾ ਨਹੀਂ ਕਰਦੀਆਂ ਕਿਸੇ ਦਾ ਜਾਤ ਕਰਕੇ ਨੁਕਸਾਨ ਨਹੀਂ ਕਰਦੀਆਂ ਕੁਦਰਤੀ ਜਿਹੜੀਆਂ ਆਫਤਾਂ ਨੇ ਉਹ ਸਾਰਿਆਂ ਨੂੰ ਇੱਕੋ ਟਾਈਮ ਤੇ ਇੱਕੋ ਜਿਹੜਾ ਉਹ ਬਰਬਾਦ ਕਰਦੀਆਂ ਨੇ ਸੋ ਇਦਾਂ ਹੀ ਹੋਇਆ ਪਿੰਡਾਂ ਦੇ ਵਿੱਚ ਪਾਣੀ ਜਿਨ੍ਹਾਂ ਦੇ ਵਿੱਚ ਵੜ ਗਿਆ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਉਹ ਪਿੰਡਾਂ ਦੇ ਵਿੱਚ ਸਾਰੇ ਵਰਗ ਦੇ ਲੋਕ ਰਹਿੰਦੇ ਸੀ ਭਾਵੇਂ ਉਹ ਹਿੰਦੂ ਸੀ ਮੁਸਲਮਾਨ ਸੀ ਸਿੱਖ ਸੀ ਐਸਾਈ ਸੀ ਕੁਝ ਵੀ ਸੀ ਤੇ ਉਹਨਾਂ ਨੂੰ ਪਾਣੀ ਨੇ ਜਿਹੜਾ ਘੇਰ ਲਿਆ ਪਾਣੀ ਨੇ ਮਾਰ ਮਾਰੀ ਤਾਂ ਉਹਨਾਂ ਦੇ ਵਿੱਚ ਸਾਰੇ ਲੋਕ ਪ੍ਰਭਾਵਿਤ ਹੋਏ ਇਸੇ ਚੀਜ਼ ਦਾ ਜਿਹੜਾ ਵਾਰ-ਵਾਰ ਰੌਲਾ ਪੈ ਰਿਹਾ ਹੈ ਤੇ ਸਾਡੇ ਨੌਜਵਾਨ ਜਿਹੜੇ ਲੋਕ ਨੇ ਨੌਜਵਾਨ ਵਰਗ ਦੇ ਜਿਹੜੇ ਸਾਡੇ ਮੁੰਡੇ ਨੇ ਉਹ ਵਾਰ-ਵਾਰ ਜਿਹੜੀਆਂ ਵੀਡੀਓ ਪਾ ਕੇ ਜਾਤਾਂ ਪਾਤਾਂ ਦਾ ਜਿਹੜਾ ਖਲਾਰਾ ਪਾ ਰਹੇ ਨੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਨਾ ਭਰਾਓ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਨੂੰ ਸਮਾਜ ਦੇ ਵਿੱਚ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਨਫ਼ਰਤ ਪੈਦਾ ਕਰਦੀਆਂ ਨੇ ਸਮਾਜ ਦੇ ਵਿੱਚ ਇਹਦਾ ਮੈਸੇਜ ਜਿਹੜਾ ਉਹ ਗਲਤ ਜਾਂਦਾ ਏ ਸਾਡੇ ਆਪਣੇ ਸ਼ਰਮ ਦੇ ਨਾਲ ਸਿਰ ਨੀਵੇਂ ਹੁੰਦੇ ਨੇ ਕਿਉਂਕਿ ਸਿੱਖ ਧਰਮ ਦੇ ਵਿੱਚ ਅਸੀਂ ਤੇ ਸਾਡੇ ਪ੍ਰਚਾਰਕ ਤੇ ਅਸੀਂ ਸਾਰੇ ਜਿਹੜੇ ਉਹ ਢੋਲ ਵਜਾਉਂਦੇ ਨੇ ਥੱਕਦੇ ਵੀ ਸਿੱਖਾਂ ਦੇ ਵਿੱਚ ਕੋਈ ਜਾਤ-ਪਾਤ ਨਹੀਂ ਹੁੰਦੀ ਤੇ ਜਦੋਂ ਇਹਨਾਂ ਚੀਜ਼ਾਂ ਦਾ ਜਿਹੜਾ ਲੋਕ ਬਾਹਰ ਕਿਉਂਕਿ ਇਹ ਜਿਹੜੀ ਆਫਤ ਹੈ ਕੁਝ ਇੱਕ ਨੂੰ ਇੱਕ ਦੇ ਸਾਹਮਣੇ ਤਾਂ ਹੈ ਨਹੀਂ ਪੂਰੇ ਵਰਲਡ ਲੈਵਲ ਦੇ ਉੱਤੇ ਗੱਲ ਜਿਹੜੀ ਉਹ ਪਹੁੰਚੀ ਹੋਈ ਹੈ ਕਿ ਪੰਜਾਬ ਦੇ ਵਿੱਚ ਏਡੀ ਵੱਡੀ ਬਰਬਾਦੀ ਹੋਈ ਹੈ ਤੇ ਜਿੱਥੇ-ਜਿੱਥੇ ਬਰਬਾਦੀ ਦੇ ਕਾਰਨ ਜਿੱਥੋਂ-ਜਿੱਥੋਂ ਤੱਕ ਪਹੁੰਚੇ ਨੇ ਉੱਥੇ ਨਾਲ-ਨਾਲ ਸਾਡੀ ਇਹ ਵੀਡੀਓ ਵੀ ਨਸ਼ਰ ਹੋਣਗੀਆਂ ਤੇ ਉੱਥੇ ਉਹ ਲੋਕ ਕੀ ਸੋਚਣਗੇ ਵੀ ਇਹ ਲੋਕ ਨੇ ਜਿਹੜੇ ਉਹ ਕਿੱਦਾਂ ਦੇ ਲੋਕ ਨੇ ਕਿ ਇਹਨਾਂ ਦੇ ਲੋਕ ਕਹਿੰਦੇ ਕੁਝ ਨਹੀਂ ਤੇ ਇਹਨਾਂ ਦੀਆਂ ਅਸਲੀਅਤ ਜਿਹੜੀ ਉਹ ਕੁਝ ਹੋਰ ਹੈ ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਿਲਕੁਲ ਗਰੇਜ ਕਰਨਾ ਚਾਹੀਦਾ ਹੈ ਨਹੀਂ ਦੇਣਾ ਅਸੀਂ ਰਾਸ਼ਨ ਨਾ ਦਈਏ ਪਰ ਇਹ ਜਾਤਾਂ ਪਾਤਾਂ ਕਰਕੇ ਇੱਕ ਦੂਜੇ ਨੂੰ ਭੰਡਣਾ ਜਿਹੜਾ ਉਹ ਬੰਦ ਕਰੀਏ ਜੇ ਅਸੀਂ ਮੁਸੀਬਤ ਦੇ ਵਿੱਚ ਘੜੀ ਦੇ ਵਿੱਚ ਕਿਸੇ ਨਾਲ ਖੜਨਾ ਆਏ ਆ ਤੇ ਸਾਨੂੰ ਖੜਨਾ ਚਾਹੀਦਾ ਅਸੀਂ ਕਹਿੰਦੇ ਹੁੰਦੇ ਸੀ ਸਾਡੇ ਵੱਡ ਵਡੇਰੇ ਜਿਹੜੇ ਉਹ ਜਾਤਾਂ ਪਾਤਾਂ ਕਰਦੇ ਨੇ ਅਸੀਂ ਆਮ ਕਰਕੇ ਸਾਡੇ ਜਿਹੜੇ ਲੋਕ ਨੇ ਕਈ ਜਿਹੜੇ ਲੋਕ ਸਮਝਦਾਰ ਹੁੰਦੇ ਨੇ ਨੌਜਵਾਨ ਉਹ ਕਹਿੰਦੇ ਸੀ ਅੱਜ ਵੀ ਕਹਿੰਦੇ ਨੇ ਉਹ ਕਹਿੰਦੇ ਨੇ ਜਿਹੜੇ ਸਾਡੇ ਬਜ਼ੁਰਗ ਸੀ ਨਾ ਉਹ ਜਾਤਾਂ ਪਾਤਾਂ ਤੋਂ ਜ਼ਿਆਦਾ ਇਹ ਚੀਜ਼ਾਂ ਕਰਦੇ ਹੁੰਦੇ ਸੀ ਹੁਣ ਦੇ ਲੋਕ ਨਹੀਂ ਕਰਦੇ ਪਰ ਹੁਣ ਜਿਹੜੀਆਂ ਵੀਡੀਓ ਨਿਕਲ ਕੇ ਸਾਹਮਣੇ ਆਈਆਂ ਵੀ ਅਜੇ ਵੀ ਇਹ ਥੋੜੀ ਬਹੁਤੀ ਬਿਮਾਰੀ ਜਿਹੜੀ ਉਹ ਹੈ ਕਿਤੇ ਨਾ ਕਿਤੇ ਇਸ ਬਿਮਾਰੀ ਦੇ ਜਾਤ ਪਾਤ ਵਾਲੀ ਬਿਮਾਰੀ ਦੇ ਸ਼ਿਕਾਰ ਨੇ ਜਿਹੜੇ ਅਜੇ ਵੀ ਲੋਕ ਬਹੁਤ ਨੇ ਪਿੰਡਾਂ ਦੇ ਵਿੱਚ ਤੇ ਇਹਨਾਂ ਗੱਲਾਂ ਦਾ ਜਿਹੜਾ ਉਹ ਅੱਜ ਦੀ ਗੱਲ ਨਹੀਂ ਹੈ ਲਗਾਤਾਰ ਜਿਹੜੀਆਂ ਉਹ ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀਆਂ ਨਸ਼ਰ ਹੁੰਦੀਆਂ ਰਹਿੰਦੀਆਂ ਨੇ ਤੇ ਇਹ ਕੋਈ ਵੀ ਖੇਤਰ ਜਿਹੜਾ ਭਾਵੇਂ ਰਾਜਨੀਤਿਕ ਭਾਵੇਂ ਧਾਰਮਿਕ ਭਾਵੇਂ ਸਮਾਜਿਕੇ ਕੋਈ ਵੀ ਪੱਖ ਜਿਹੜਾ ਇਹਨਾਂ ਚੀਜ਼ਾਂ ਤੋਂ ਬਚਿਆ ਨਹੀਂ ਹਰ ਪਾਸੇ ਇਹ ਬਿਮਾਰੀ ਦਾ ਬੰਦਾ ਜਿਹੜਾ ਸ਼ਿਕਾਰ ਹੋਇਆ ਏ ਤੇ ਜਿੱਥੇ-ਜਿੱਥੇ ਦੂਸਰੇ ਲੋਕ ਸ਼ਿਕਾਰ ਹੋਏ ਸੀ ਉੱਥੇ ਸਿੱਖ ਵੀ ਜਿਹੜੇ ਇਸ ਬਿਮਾਰੀ ਦੇ ਸ਼ਿਕਾਰ ਹੋ ਚੁੱਕੇ ਨੇ ਸੋ ਇਹਨਾਂ ਚੀਜ਼ਾਂ ਨੂੰ ਇਸ ਭਿਆਨਕ ਬਿਮਾਰੀ ਤੋਂ ਸਾਨੂੰ ਬਚਣ ਦੀ ਲੋੜ ਹੈ ਅਸੀਂ ਇੱਕ ਦੂਜੇ ਦੇ ਨਾਲ ਖੜਨਾ ਹੈ ਜਾਤਾਂ ਪਾਤਾਂ ਕਰਕੇ ਲੜਨਾ ਨਹੀਂ ਸੋ ਮੇਰੀ ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਆ ਬੇਨਤੀ ਹੈ ਕਿ ਜੇ ਤੇ ਰਾਸ਼ਨ ਦੇਣਾ ਹੈ ਅਸੀਂ ਸਾਰੇ ਗਰੀਬ ਲੋਕਾਂ ਨੂੰ ਲੋੜਵੰਦ ਲੋਕਾਂ ਨੂੰ ਸਾਰਿਆਂ ਨੂੰ ਦੇਈਏ ਜੇ ਨਹੀਂ ਵੀ ਦੇਣਾ ਤਾਂ ਵੀ ਕੋਈ ਗੱਲ ਨਹੀਂ ਪਰ ਇਹ ਚੁੱਪ ਕਰਕੇ ਅਸੀਂ ਆਪਣਾ ਮੂੰਹ ਬੰਦ ਰੱਖ ਗਏ ਤੇ ਉਥੋਂ ਵਾਪਸ ਜਿਹੜਾ ਆਪਣੇ ਘਰਾਂ ਨੂੰ ਆਈਏ ਤੇ ਇਹ ਚੀਜ਼ਾਂ ਜਿਹੜੀਆਂ ਉਹ ਆਪਣੇ ਅ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਆਪਣੀ ਆਪਣੀ ਬਦਨਾਮੀ ਨਾ ਕਰੀਏ ਨਾ ਆਪਣੀ ਬਦਨਾਮੀ ਕਰਾਈਏ ਨਾ ਆਪਣੇ ਸਿੱਖ ਕੌਮ ਦੀ ਬਦਨਾਮੀ ਕਰਾਈਏ ਤੇ ਨਾ ਆਪਣੇ ਵੱਡ ਵਡੇਰਿਆਂ ਦੀ ਬਦਨਾਮੀ ਕਰਾਈਏ ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਹਾਸੋਹੀਆਂ ਨੇ ਸੋ ਮੇਰੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਤੋਂ ਜਿਹੜਾ ਨੌਜਵਾਨ ਵਰਗ ਨੂੰ ਜਿਹੜਾ ਬੇਨਤੀ ਹੈ ਕਿ ਗੁਰੇਜ਼ ਕੀਤਾ ਜਾਵੇ ਤੇ ਜਾਤਾਂ ਪਾਤਾਂ ਕਰਕੇ ਜਿਹੜਾ ਉਹ ਕਿਸੇ ਨੂੰ ਭੰਡਿਆ ਨਾ ਜਾਵੇ ਤਾਂ ਕਿ ਸਾਡੇ ਸਮਾਜ ਵਿੱਚ ਸਾਡੇ ਲੋਕਾਂ ਵਿੱਚ ਜਿਹੜੀ ਉਹ ਨਫ਼ਰਤ ਪੈਦਾ ਨਾ ਹੋਵੇ ਹਾਂ ਜੇ ਕਿਸੇ ਨੂੰ ਕੁਝ ਗਲਾ ਗਲਾ ਸ਼ਿਕਵਾ ਲੱਗਦਾ ਏ ਕੁਝ ਲੱਗਦਾ ਹੈ ਕਿ ਅਸੀਂ ਇਹਨਾਂ ਨੂੰ ਨਹੀਂ ਕੁਝ ਦੇਣਾ ਤੇ ਬੇਸ਼ੱਕ ਨਾ ਦੋ ਉਹ ਵੀ ਕੋਈ ਗੱਲ ਨਹੀਂ ਹੈ ਕਿ ਪ੍ਰਮਾਤਮਾ ਜਿਹੜਾ ਉਹ ਸਾਰਾ ਕੁਝ ਇੱਕ ਜਾਏਗਾ ਦੂਸਰਾ ਆ ਜਾਏਗਾ ਔਰ ਸਭ ਤੋਂ ਜ਼ਿਆਦਾ ਜਿਹੜੀ ਇਸ ਆਫਤ ਦੀ ਘੜੀ ਦੇ ਵਿੱਚ ਅ ਮਦਦ ਹੈ ਜਿਹੜੀ ਉਹ ਸਭ ਤੋਂ ਮੇਰੇ ਵੀਰ ਕਲਾਕਾਰਾਂ ਦੀ ਆਈ ਹੈ ਜਿਨ੍ਹਾਂ ਨੂੰ ਅਸੀਂ ਵਿਚਾਰ ਕਹਿੰਦੇ ਆ ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਮੰਦ ਮੰਦੇ ਬੋਲ ਬੋਲਦੇ ਆ ਭਦੀ ਸ਼ਬਦਾਵਲੀ ਦੇ ਨਾਲ ਜਿਹੜੇ ਉਹਨਾਂ ਨੂੰ ਮਤਲਬ ਜਿਹੜਾ ਟਾਰਗੇਟ ਕਰਦੇ ਆ ਸੋ ਉਹਨਾਂ ਦੇ ਵੱਲੋਂ ਕਰੋੜਾਂ ਰੁਪਈਆ ਦੀ ਮਦਦ ਜਿਹੜੀ ਉਹ ਪੰਜਾਬ ਦੇ ਵਾਸਤੇ ਆਈ ਪੰਜਾਬ ਦੇ ਲੋਕਾਂ ਦੇ ਨਾਲ ਉਹੇ ਕੱਢਾ ਕੇ ਖੜੇ ਨੇ ਤੇ ਉਹ ਲਗਾਤਾਰ ਦਾਅਵੇ ਕਰ ਰਹੇ ਨੇ ਕਿ ਜਿੰਨਾ ਦੇਰ ਤੱਕ ਪੰਜਾਬ ਜਿਹੜਾ ਉਹ ਸਟੈਂਡ ਨਹੀਂ ਕਰਦਾ ਪੰਜਾਬ ਦੇ ਲੋਕ ਜਿਹੜੇ ਹੜ੍ਹ ਪ੍ਰਭਾਵਿਤ ਨੇ ਅਸੀਂ ਉਹਨਾਂ ਹੀ ਦੇਰ ਤੱਕ ਜਿਹੜੀਆਂ ਉਹ ਸੇਵਾਵਾਂ ਦਵਾਂਗੇ ਸੋ ਇਸ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ ਸੋ ਸਾਰਿਆਂ ਨੂੰ ਅਪੀਲ ਸਾਰਿਆਂ ਨੂੰ ਬੇਨਤੀ ਹੈ ਮੇਰੇ ਨੌਜਵਾਨ ਵੀਰਾਂ ਨੂੰ ਵੀ ਇਦਾਂ ਨਾ ਕਰੋ ਸੇਵਾ ਜਿਹੜੀ ਕਰਨੀ ਉਹ ਸੇਵਾ ਅਸੀਂ ਭਾਈ ਕੰਧਿਆ ਜੀ ਨੂੰ ਸਾਹਮਣੇ ਰੱਖ ਕੇ ਕਰਨੀ ਹੈ ਉਹਨਾਂ ਨੇ ਕੋਈ ਜਾਤ ਪਾਤ ਨਹੀਂ ਵੇਖੀ ਉਹਨਾਂ ਨੇ ਤੇ ਦੁਸ਼ਮਣ ਹੀ ਵੀ ਨਹੀਂ ਵੇਖੀ ਜਾਤ ਪਾਤ ਤੇ ਬਹੁਤ ਛੋਟੀ ਗੱਲ ਹੈ ਉਹਨਾਂ ਨੇ ਦੁਸ਼ਮਣਾਂ ਦੇ ਵੀ ਮੂੰਹ ਦੇ ਵਿੱਚ ਪਾਣੀ ਪਾ ਦਿੱਤਾ ਦੁਸ਼ਮਣਾਂ ਨੂੰ ਵੀ ਆਪਣਾ ਮੰਨ ਕੇ ਜਿਹੜਾ ਉਹ ਸਾਰਾ ਕੁਝ ਵਰਤਾਇਆ ਸੋ ਇਹ ਤੇ ਸਾਡੇ ਲੋਕ ਹੀ ਆਪਣੇ ਨੇ ਸਿੱਖਾਂ ਦੇ ਵਿੱਚ ਸਿੱਖ ਗਰੀਬ ਹੋ ਸਕਦਾ ਹੈ ਸਿੱਖ ਅਮੀਰ ਹੋ ਸਕਦਾ ਹੈ ਸਿੱਖ ਹਰ ਇੱਕ ਵਰਗ ਦੇ ਵਿੱਚ ਕੋਈ ਕੰਮ ਕਰ ਸਕਦਾ ਹੈ ਕਾਰੋਬਾਰੀ ਹੋ ਸਕਦਾ ਹੈ ਪਰ ਜਿਹੜੇ ਜਾਤ ਪਾਤ ਕਰਕੇ ਅਸੀਂ ਇਦਾਂ ਦਾ ਵਿਤਰਾ ਕਰਦੇ ਹਾਂ ਜਾਤ ਪਾਤ ਸਿੱਖਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੋ ਇਨੀਆਂ ਬੇਨਤੀਆਂ ਜ਼ਰੂਰ ਜੜੀਆਂ ਕਬੂਲ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ